ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿਆਸਤ ਦੇ ਵਿੱਚ ਇੱਕ ਵੱਡਾ ਭੁਚਾਲ ਆਉਣ ਵਾਲਾ ਗਾ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੀ ਰਾਜਨੀਤੀ ਕਿਸੇ ਟਾਈਮ ਵੀ ਬਦਲ ਸਕਦੀ ਆ ਤੇ ਪੰਜਾਬ ਦਾ ਮੁੱਖ ਮੰਤਰੀ ਵੀ ਕਿਸੇ ਟਾਈਮ ਬਦਲ ਬਦਲ ਸਕਦਾ ਗਾ। ਸੂਤਰਾਂ ਤੋਂ ਵੱਡੀਆਂ ਜਾਣਕਾਰੀਆਂ ਆ ਰਹੀਆਂ ਨੇ ਕਿ ਪੰਜਾਬ ਅਤੇ ਜਿਹੜਾ ਦਿੱਲੀ ਦਾ ਆਮ ਆਦਮੀ ਪਾਰਟੀ ਦੇ ਵਿੱਚ ਜਿਹੜਾ ਕਾਟੋ ਕਲੇਸ਼ ਆ, ਉਹ ਮੁੱਕਦਾ ਨਜ਼ਰ ਨਹੀਂ ਆ ਰਿਹਾ, ਜਾਣੀ ਕਿ ਵੱਧਦਾ ਜਾ ਰਿਹਾ। ਹੁਣ ਤੁਹਾਨੂੰ ਦੱਸ ਦਈਏ ਕਿ ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਸਾਹਮਣੇ ਆਈ ਆ ਕਿ ਭਗਵੰਤ ਮਾਨ ਦੀ ਕੁਰਸੀ ਨੂੰ ਖਤਰਾ ਹੋ ਚੁੱਕਿਆ ਗਾ, ਕਿਉਂਕਿ ਅੱਧੇ ਵਿਧਾਇਕ ਤਾਂ ਦਿੱਲੀ ਦੇ ਨਾਲ ਨੇ, ਅਰਵਿੰਦਰ ਕੇਜਰੀਵਾਲ ਦੇ ਨਾਲ ਨੇ, ਤੇ ਅੱਧੇ ਵਿਧਾਇਕ ਨੇ ਜਿਹੜੇ ਉਹ ਪੰਜਾਬ ਦੇ ਮੁੱਖ ਮੰਤਰੀ ਨਾਲ ਨੇ। ਹੁਣ ਇੱਥੋਂ ਕਾਸ ਕਿਆਰੀਆਂ ਲਗਾਈਆਂ ਜਾ ਰਹੀਆਂ ਨੇ ਕਿ ਜਿਹੜੀ ਪੰਜਾਬ ਦੇ ਵਿੱਚ ਹਲਚਲ ਕਿਸੇ ਵੇਲੇ ਵੀ ਹੋ ਸਕਦੀ ਆ ਤੇ ਮੁੱਖ ਮੰਤਰੀ ਦਾ ਜਿਹੜਾ ਅਹੁਦਾ ਗਾ ਭਗਵੰਤ ਮਾਨ ਤੋਂ ਉਹ ਜਾ ਸਕਦਾ ਗਾ, ਕਿਉਂਕਿ ਅੰਦਰ ਖਾਤੇ ਜਿਹੜਾ ਅਰਵਿੰਦ ਕੇਜਰੀਵਾਲ ਆ ਉਹ ਮੀਟਿੰਗਾਂ ਕਰ ਰਿਹਾ ਗਾ ਤੇ ਦੂਸਰੇ ਪਾਸੇ ਭਗਵੰਤ ਮਾਨ ਵੀ ਜਿਹੜਾ ਮੀਟਿੰਗਾਂ ਕਰ ਰਿਹਾ ਗਾ। ਇੱਕ ਪਾਸੇ ਆੜ੍ਹਤੀਆਂ ਧਰਨਾ ਲਾਇਆ ਹੋਇਆ ਗਾ, ਦੂਜੇ ਪਾਸੇ ਕਿਸਾਨਾਂ ਦਾ ਜਿਹੜਾ ਝੋਨਾ ਗਾ ਉਹ ਵੀ ਇੱਕ ਤਰੀਕ ਤੋਂ ਜਿਹੜਾ ਮੰਡੀਆਂ ਦੇ ਵਿੱਚ ਆ ਜਾਵੇਗਾ, ਜਿਹੜਾ ਕਿ ਚਾਰੇ ਚੁਫੇਰੇ ਆਪਾਂ ਇਹ ਕਹਿ ਦਈਏ ਕਿ ਰੌਲਾ ਰੱਪਾ ਪਿਆ ਹੋਇਆ ਗਾ। ਤੇ ਦੂਜੇ ਪਾਸੇ ਭਗਵੰਤ ਮਾਨ ਦੀ ਜਿਹੜੀ ਸਿਹਤ ਆ, ਸੂਤਰਾਂ ਦੇ ਹਵਾਲੇ ਤੋਂ ਦੱਸਿਆ ਜਾ ਰਿਹਾ ਕਿ ਅਜੇ ਉਹ ਜਾਣੀ ਕਿ ਉਹਨਾਂ ਨੂੰ ਰੈਸਟ ਦੀ ਜ਼ਰੂਰਤ ਆ, ਉਹ ਪੂਰੀ ਠੀਕ ਨਹੀਂ। ਬੇਸ਼ੱਕ ਠੀਕ ਆ ਕਿ ਉਹਨਾਂ ਨੇ ਜਿਹੜਾ ਥੋੜ੍ਹਾ ਘਣਾ ਜਿਹੜਾ ਲੋਕਾਂ ਦੇ ਵਿੱਚ ਵਿਚਰੇ ਨੇ, ਪਰ ਇੱਕ ਜਿਹੜਾ ਆਪਾਂ ਕਹਿ ਦਈਏ ਕਿ ਜਿਹੜਾ ਕੇਜਰੀਵਾਲ ਦੇ ਨਾਲ ਜਿਹੜਾ ਵੱਡੀ ਨਿਰਾਸ਼ਾ ਗਈ, ਉਹ ਭਗਵੰਤ ਮਾਨ ਲਈ ਕੁਰਸੀ ਲਈ ਕਿਸੇ ਵੇਲੇ ਵੀ ਜਿਹੜਾ ਖਤਰਾ ਬਣ ਸਕਦਾ ਗਾ। ਇਸ ਨੂੰ ਲੈ ਕੇ ਸਾਡੇ ਸੂਤਰਾਂ ਤੋਂ ਜਿਹੜੀ ਵੱਡੀ ਖਬਰ ਸਾਹਮਣੇ ਨਿਕਲ ਕੇ ਆਈ ਆ ਕਿ ਭਗਵੰਤ ਮਾਨ ਦੀ ਥਾਂ ਕੁਝ ਵੀ ਹੋ ਸਕਦਾ ਗਾ। ਤੇ ਇਸ ਦੇ ਨਾਲ ਇੱਕ ਹੋਰ ਖਬਰ ਜੁੜੀ ਆ, ਉਹ ਜੁੜੀ ਆ ਜਿਹੜੀ ਕਿ ਸੁਨੀਲ ਜਾਖੜ ਨੇ ਜਿਹੜੇ ਉਹ ਚਰਨਜੀਤ ਸਿੰਘ ਚੰਨੀ ਦੇ ਜਿਹੜੇ ਸੰਪਰਕ ਦੇ ਵਿੱਚ ਆ ਚੁੱਕੇ ਨੇ, ਉਹ ਵੀ ਕਿਸੇ ਵੇਲੇ ਜਿਹੜਾ ਭਾਜਪਾ ਨੂੰ ਅਲਵਿਦਾ ਕਹਿ ਕੇ ਦੁਬਾਰਾ ਜਿਹੜਾ ਕਾਂਗਰਸ ਪਾਰਟੀ ਜੁਆਇਨ ਕਰ ਸਕਦੇ ਨੇ। ਇਹ ਵੀ ਇੱਕ ਵੱਡੀ ਖਬਰ ਆ, ਜਾਣੀ ਕਿ ਹੋ ਸਕਦਾ ਕਿ ਜਿੰਨੇ ਵਿਧਾਇਕ, ਮੰਤਰੀ ਜਾਂ ਆਗੂ ਭਾਜਪਾ ਦੇ ਵਿੱਚ ਗਏ ਨੇ, ਬਿੱਟੂ ਨੂੰ ਛੱਡ ਕੇ ਸਾਰੇ ਲਗਭਗ ਕਾਂਗਰਸ ਦੇ ਵਿੱਚ ਵਾਪਸੀ ਕਰ ਰਹੇ ਨੇ, ਵਾਪਸ ਆ ਰਹੇ ਨੇ। ਇਹ ਦੋ ਖਬਰਾਂ ਨੇ। ਦੂਜੇ ਪਾਸੇ ਪੰਜਾਬ ਦੀ ਸਿਆਸਤ ਦੇ ਵਿੱਚ ਜਿਹੜਾ ਵੱਡਾ ਭੁਚਾਲ ਆਉਣ ਵਾਲਾ ਗਾ, ਕਿਸੇ ਟਾਈਮ ਵੀ ਜਿਹੜਾ ਕਿ ਕੁਝ ਵੀ ਹੋ ਸਕਦਾ ਗਾ, ਇਹਨੂੰ ਆਪਾਂ ਇਹ ਕਹਿ ਦਈਏ।
ਕਿ ਜਿਸ ਤਰ੍ਹਾਂ ਦੱਸਿਆ ਜਾ ਰਿਹਾ ਕਿ ਪੰਜਾਬ ਦੇ ਬਹੁਤੇ ਉਹ ਵਿਧਾਇਕ ਨੇ ਜਿਹੜੇ ਭਗਵੰਤ ਮਾਨ ਤੋਂ ਨਾਰਾਜ਼ ਨੇ। ਕਿਉਂ ਨਾਰਾਜ਼ ਨੇ? ਉਹ ਕਹਿੰਦੇ ਨੇ ਭਗਵੰਤ ਮਾਨ ਦਾ ਜਿਹੜਾ ਸੁਭਾਅ ਆ ਬਹੁਤ ਅੜੀਅਲ ਆ ਤੇ ਭਗਵੰਤ ਮਾਨ ਉਹਨਾਂ ਨੂੰ ਪੁੱਠਾ ਸਿੱਧਾ ਵੀ ਬੋਲਦਾ ਗਾ, ਤੇ ਜੇਕਰ ਭਗਵੰਤ ਮਾਨ ਕਿਸੇ ਰੈਲੀ 'ਤੇ ਆਉਂਦਾ ਤੇ ਜੇਕਰ ਉਹ ਵਿਧਾਇਕ ਉੱਥੇ ਆਉਂਦੇ ਆ ਤੇ ਉਹਨਾਂ ਦੀ ਵੀ ਬੇਇੱਜ਼ਤੀ ਕਰ ਦਿੰਦਾ ਗਾ ਕਿ ਤੁਸੀਂ ਪਰੇ ਹੋ ਕੇ ਬਹਿ ਜਾਓ, ਮੈਨੂੰ ਦਿਸਦੇ ਤੁਸੀਂ ਕਿ ਐਮ ਐਲ ਏ ਹੋ। ਇੱਥੋਂ ਤੱਕ ਸ਼ਬਦ ਵਰਤੇ ਜਾਂਦੇ ਨੇ। ਹੁਣ ਵੇਖਦੇ ਹਾਂ ਕਿ ਭਗਵੰਤ ਮਾਨ ਦੀ ਕੁਰਸੀ ਕਾਇਮ ਰਹੂ ਜੀ ਰਹੂਗੀ ਕਿ ਨਾ। ਫਿਲਹਾਲ ਤਾਂ ਜਿਹੜਾ ਇਹ ਜਿਹੜਾ ਕਾਟੋ ਕਲੇਸ਼ ਆ ਲੰਬੇ ਸਮੇਂ ਤੋਂ ਚੱਲ ਰਿਹਾ, ਜਦੋਂ ਦਾ ਭਗਵੰਤ ਮਾਨ ਜਿਹੜਾ ਕਿ ਹਸਪਤਾਲ ਦੇ ਵਿੱਚ ਦਾਖਲ ਸੀ, ਉਹ ਤੋਂ ਵੀ ਜਿਹੜੇ ਵੱਡੇ ਸਵਾਲ ਇਹ ਆ ਰਹੇ ਸੀ ਕਿ ਕਦੋਂ ਵੀ ਜਿਹੜੀ ਕੁਰਸੀ ਭਗਵੰਤ ਮਾਨ ਤੋਂ ਖੋਹੀ ਜਾ ਰਹੀ ਜਾ ਸਕਦੀ ਆ, ਕਿਉਂਕਿ ਜਿਵੇਂ ਸੰਦੀਪ ਪਾਠਕ ਦਾ ਕਹਿਣਾ ਸੀ, ਉੱਥੇ ਗਿਆ ਸੀ ਤੇ ਸੂਤਰਾਂ ਨੇ ਦੱਸਿਆ ਸੀ ਕਿ ਕੇਜਰੀਵਾਲ ਦੇ ਨਾਲ ਜਿਹੜੀ ਗੱਲ ਕਰਾਈ ਹੈ ਭਗਵੰਤ ਮਾਨ ਦੀ, ਤੇ ਭਗਵੰਤ ਮਾਨ ਕੇਜਰੀਵਾਲ ਨੂੰ ਸਿੱਧਾ ਹੋ ਗਿਆ ਸੀ, ਯਾਨੀ ਕਿ ਦੋ ਟੁੱਕ ਗੱਲ ਕਹਿ ਦਿੱਤੀ ਸੀ ਕਿ ਮੈਂ ਕੁਰਸੀ ਨਹੀਂ ਛੱਡੂੰਗਾ। ਤੇ ਇਸ ਨੂੰ ਲੈ ਕੇ ਜਿਹੜਾ ਕਿ ਹੁਣ ਵੱਡਾ ਜਿਹੜਾ ਆਪਾਂ ਕਹਿ ਲਈਏ ਕਿ ਅਰਵਿੰਦਰ ਕੇਜਰੀਵਾਲ ਦਾ ਜਿਹੜਾ ਤਜਰਬਾ ਗਾ ਉਹ ਲੰਬਾ ਗਾ, ਬੜੀ ਦਿੱਲੀ ਸਿਆਸਤ ਆ, ਦਿੱਲੀ ਦੀ ਜਿਹੜੀ ਚਲਾਕ ਆ ਇੱਕ, ਆਪਾਂ ਇਹ ਵੀ ਕਹਿ ਲਈਏ ਕਿ ਆਉਣ ਵਾਲੇ ਵਕਤ ਦੇ ਵਿੱਚ ਭਗਵੰਤ ਮਾਨ ਦੀ ਜਿਹੜੀ ਕੁਰਸੀ ਜਾ ਸਕਦੀ ਆ। ਇਸ ਕਰਕੇ ਜਿਹੜੀ ਤੁਹਾਨੂੰ ਅਹਿਮ ਖਬਰ ਦਿੱਤੀ ਆ, ਇਹ 'ਤੇ ਕਾਫੀ ਜਿਹੜੇ ਮੰਤਰੀ ਨੇ, ਕਾਫੀ ਵਿਧਾਇਕ ਨੇ ਜਿਹੜੇ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਵਿੱਚ, ਉਹ ਭਗਵੰਤ ਮਾਨ ਤੋਂ ਖੁਸ਼ ਨਹੀਂ, ਕਿਉਂਕਿ ਕਈ ਮੰਤਰੀ ਤੇ ਵਿਧਾਇਕਾਂ 'ਤੇ ਤਾਂ ਭਗਵੰਤ ਮਾਨ ਨੇ ਖੁਦ ਜਿਹੜਾ ਤਵਾ ਲਾਇਆ ਗਾ ਕਿ ਉਹ ਰਿਸ਼ਵਤ ਲੈਂਦੇ ਸੀ, ਇਸ ਕਰਕੇ ਉਹਨਾਂ ਤੋਂ ਮੰਤਰੀ ਦੀ ਕੁਰਸੀ ਖੋਹੀ ਗਈ ਆ। ਤੇ ਹੁਣ ਜਿਹੜੇ ਪੰਜ ਮੰਤਰੀਆਂ ਤੋਂ ਕੁਰਸੀਆਂ ਖੋਹੀਆਂ ਗਈਆਂ, ਤੇ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਉਹ ਵੀ ਭਗਵੰਤ ਮਾਨ ਤੋਂ ਨਾਰਾਜ਼ ਨੇ। ਇਸ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਵੱਡਾ ਹੇਰ ਫਦਲ ਹੇਰ ਫਦਲ ਮਾਫ ਕਰਨਾ ਹੇਰ ਜਿਹੜਾ ਫਦਲ ਜਿਹੜਾ ਹੋ ਸਕਦਾ ਗਾ, ਤੇ ਜਿਹੜਾ ਭਗਵੰਤ ਮਾਨ ਦੀ ਕੁਰਸੀ ਨੂੰ ਜਿਹੜਾ ਇੱਕ ਲਗਾਤਾਰ ਕਹਿ ਦਈਏ ਕਿ ਖਤਰਾ ਪਿਆ ਹੋਇਆਗਾ। ਤੇ ਇਹ ਜਿਹੜਾ ਕਾਟੋ ਕਲੇਸ਼ ਆ, ਜਦੋਂ ਵੀ ਕਿਸੇ ਵੀ ਕਹਿੰਦੇ ਘਰ ਵਿੱਚ ਵੜ ਜੇ ਜਾਂ ਪਾਰਟੀ 'ਚ ਵੜ ਜੇ ਜਾਂ ਕਿਸੇ ਸਿਆਸਤ ਦੇ ਵਿੱਚ ਵੜ ਜੇ, ਤਾਂ ਉਹ ਫਿਰ ਇੱਕ ਪਾਸਾ ਕਰਦਾ ਹੀ ਆ। ਇਸ ਕਰਕੇ ਜਿਹੜਾ ਭਗਵੰਤ ਮਾਨ ਵੀ ਜਿਹੜਾ ਹੁਣ ਜ਼ਿਆਦਾ ਕੋਈ ਟਿੱਪਣੀਆਂ ਨਹੀਂ ਕਰ ਰਿਹਾ, ਜ਼ਿਆਦਾ ਬੋਲ ਨਹੀਂ ਰਿਹਾ। ਇਸ ਕਰਕੇ ਇਹ ਤੋਂ ਅੰਦਾਜ਼ਾ ਲੱਗਦਾ ਗਾ ਕਿ ਭਗਵੰਤ ਮਾਨ ਵੀ ਅੰਦਰੋਂ ਅੰਦਰੋਂ ਜਿਹੜਾ ਹੈਗਾ ਕਿ ਉਹ ਡਰਿਆ ਹੋਇਆ ਹੈਗਾ ਤੇ ਆਪਣੇ ਵਿਧਾਇਕਾਂ ਤੇ ਮੰਤਰੀਆਂ ਨਾਲ ਸੰਪਰਕ ਦੇ ਵਿੱਚ ਕਰ ਰਿਹਾ ਗਾ ਤੇ ਵੀ ਦਿੱਲੀ ਤੋਂ ਕਿਵੇਂ ਖਹਿੜਾ ਛੁਡਾਈਏ। ਪਰ ਦਿੱਲੀ ਦੇ ਜਿਹੜੇ ਹੱਥ ਨੇ ਉਹ ਲੰਬੇ ਹੋ ਚੁੱਕੇ ਨੇ, ਕਿਉਂਕਿ ਉਹ ਪੈਰ ਪਸਾਰ ਚੁੱਕੀ ਹੈ ਪੰਜਾਬ ਦੇ ਵਿੱਚ। ਪੰਜਾਬ ਦੇ ਵਿਧਾਇਕਾਂ ਨੂੰ ਜਿਹੜਾ ਕੇਜਰੀਵਾਲ ਆ ਉਹ ਅਹੁਦੇ ਦੇਣ ਨੂੰ ਤਿਆਰ ਆ, ਮੰਤਰੀ ਬਣਾਉਣ ਨੂੰ ਤਿਆਰ ਆ।
ਜਿਹੜੇ ਜਿਹੜੇ ਵਿਧਾਇਕ ਉਹਦੇ ਨਾਲ ਰਲਣਗੇ, ਉਹਨਾਂ ਨੂੰ ਮੰਤਰੀ ਬਣਾਇਆ ਜਾਊਗਾ। ਇਸ ਕਰਕੇ ਹਰ ਇੱਕ ਜਿਹੜਾ ਹੈਗਾ ਉਹ ਕੁਰਸੀ ਚਾਹੁੰਦਾ ਹੈਗਾ, ਕੋਈ ਨਹੀਂ ਛੱਡਣਾ ਚਾਹੁੰਦਾ ਕੁਰਸੀ ਨੂੰ। ਇਸ ਕਰਕੇ ਜਿਹੜੀ ਇਹ ਅਹਿਮ ਖਬਰ ਆ ਤੇ ਤੁਸੀਂ ਇਸ ਖਬਰ ਨੂੰ ਵੱਧ ਤੋਂ ਵੱਧ ਜਿਹੜਾ ਸ਼ੇਅਰ ਕਰਨਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਭਗਵੰਤ ਮਾਨ ਦੀ ਕੁਰਸੀ ਜਾ ਸਕਦੀ ਹੈ ਕਿ ਨਹੀਂ ਜਾ ਸਕਦੀ। ਤੁਸੀਂ ਆਪਣੇ ਕਮੈਂਟ ਲਿਖਣੇ ਨਾ ਭੁੱਲਣਾ, ਤੁਸੀਂ ਇਹ ਜ਼ਰੂਰ ਦੱਸਣਾ। ਪਰ ਸਾਨੂੰ ਜਿਹੜਾ ਸੂਤਰਾਂ ਤੋਂ ਜਿਹੜੀ ਵੱਡੀ ਜਾਣਕਾਰੀ ਪ੍ਰਾਪਤ ਹਾਸਲ ਹੋਈ ਹੈ, ਇਸ ਕਰਕੇ ਤੁਹਾਡੇ ਸਾਹਮਣੇ ਅਸੀਂ ਇਹ ਪੱਖ ਰੱਖ ਦਿੱਤਾਗਾ। ਅੱਗੇ ਵੇਖਦੇ ਹਾਂ ਕਿ ਅੱਗੇ ਅੱਗੇ ਕੀ ਹੁੰਦਾਗਾ। ਤੁਸੀਂ ਵੇਖਦੇ ਰਹੋ PUNJABI VIRSA TV. ਮੈਂ ਹਾਂ ਮੱਖਣ ਸਿੰਘ ਉੱਭਾ।